ਹਾਂਜੀ ਬਈ, ਕੀ ਹਾਲ ਚਾਲ ਨੇ? ਤੇ ਅੱਜ ਦਾ Order ਜਾਣਾ ਆਪਣਾ NGO ਮਨੁੱਖਤਾ ਦੀ ਸੇਵਾ ਤੇ। ਇੱਥੇ ਆਪਾਂ ਭੇਜਿਆ ਹੈ ਡਿਫਰੈਂਟ ਡਿਫਰੈਂਟ ਕਲਰ ਦੇ ਗਿੰਨੀ ਫੌਲ ਦਾ ਪੇਅਰ, ਇੱਕ ਬਲੈਕ ਪੀਸ ਤੇ ਇੱਕ ਵਾਈਟ ਪੀਸ। ਇਹਨਾਂ ਨੂੰ ਆਪਾਂ ਪਾਵਾਂਗੇ ਬਾਕਸ ਦੇ ਵਿੱਚ। ਬਾਕਸ ਆਪਾਂ ਪਹਿਲਾਂ ਹੀ ਰੈਡੀ ਕਰ ਲਿਆ ਸੀਗਾ। ਇਹਨੂੰ ਹੁਣ ਆਪਾਂ ਟੇਪ ਲਾ ਕੇ ਕਰ ਦਾਂਗੇ ਬੰਦ, ਇਹਨੂੰ ਚੰਗੀ ਤਰ੍ਹਾਂ ਲਾ ਦਾਂਗੇ ਟੇਪ, ਇਹਤੇ ਕਰ ਦਾਂਗੇ ਬੰਦ। ਤੇ ਆਪਣੇ ਕੋਲ ਸੇਮ ਕਲਰ ਦੇ ਹੋਰ ਵੀ ਗਿੰਨੀ ਫੌਲ ਅਵੇਲੇਬਲ ਨੇ, ਬੱਚੇ ਵੀ ਅਵੇਲੇਬਲ ਨੇ। ਤੁਸੀਂ ਉਹ ਪਰਚੇਜ਼ ਕਰਨੇ ਨੇ, ਆਪਣੇ ਨਾਲ ਕੰਟੈਕਟ ਕਰ ਸਕਦੇ ਹੋ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਟੇਪ ਲਾ ਕੇ ਕਰ ਦਾਂਗੇ ਮਿੱਤਰੋ ਬੰਦ। ਤੇ ਬਾਕਸ ਆਪਣਾ ਹੋ ਗਿਆ ਬੰਦ। ਤੇ ਨੈਕਸਟ ਆਪਾਂ ਪੈਕ ਕਰਾਂਗੇ 6 ਮੰਥ ਦੀ ਏਜ ਵਾਲੇ ਟਰਕੀ। ਇਹਨਾਂ ਨੂੰ ਆਪਾਂ ਪਾਵਾਂਗੇ ਕ੍ਰੇਟ ਦੇ ਵਿੱਚ। ਕ੍ਰੇਟ ਪਹਿਲਾਂ ਚੰਗੀ ਤਰ੍ਹਾਂ ਸਾਫ਼ ਕਰ ਲਿਆ ਸੀਗਾ ਤੇ ਇਹਦੇ ਵਿੱਚ ਆਪਾਂ ਗੱਤਾ ਪਾ ਦਿੰਦੇ ਹਾਂ ਕ੍ਰੇਟ ਦੇ ਵਿੱਚ। ਤੇ ਇਹਨੂੰ ਆਪਾਂ ਬੰਦ ਕਰਾਂਗੇ ਉੱਪਰੋਂ ਗੱਟਾ ਲਾ ਕੇ, ਇਹਦੇ ਚੰਗੀ ਤਰ੍ਹਾਂ ਮੈਨੀਸਿਮਨ ਲਾ ਕੇ ਗੱਟਾ ਦੇ ਨੂੰ ਕਰ ਦਾਂਗੇ ਬੰਦ। ਤੇ ਆਪਣੇ ਕੋਲ ਹੋਰ ਵੀ 6 ਮੰਥ ਦੀ ਏਜ ਵਾਲੇ ਟਰਕੀ ਅਵੇਲੇਬਲ ਨੇ, ਅਮਰੀਕਨ ਟਰਕੀ, ਬਲੈਕ ਟਰਕੀ ਤੇ ਵਾਈਟ ਕਲਰ ਦੇ ਵਿੱਚ। ਤੁਸੀਂ ਉਹ ਪਰਚੇਜ਼ ਕਰਨੇ ਨੇ, ਆਪਣੇ ਨਾਲ ਕੰਟੈਕਟ ਕਰ ਸਕਦੇ ਹੋ। ਤੇ ਇਹ Order ਜਾਣਾ ਹੈ ਆਪਣਾ ਮਨੁੱਖਤਾ ਦੀ ਸੇਵਾ NGO ਤੇ। ਤੇ ਇਹਨੂੰ ਆਪਾਂ ਪੈਕ ਕਰਕੇ ਭੇਜਾਂਗੇ ਇੱਥੋਂ। ਵੀਡੀਓ ਕਿਵੇਂ ਲੱਗੀ ਮਿੱਤਰੋ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਆਪਣੇ ਚੈਨਲ ਨੂੰ ਫੋਲੋ ਵੀ ਜ਼ਰੂਰ ਕਰ ਲਿਓ।